ਅੱਗੇ 7-8 ਸਾਲ ਰੂਟਾਵੇਟਰ ਚਲਾਇਆ ਸੋਨਾਲੀਕਾ ਕੰਪਨੀ ਦਾ, ਉਹਦਾ ਕਲਰ ਨੀਲਾ ਸੀ। ਉਹਦੀ 7-8 ਸਾਲ ਮੈਂ ਐ ਵਧੀਆ ਦੱਬ ਕੇ ਵਾਹਿਆ, ਕੋਈ ਲੀਕੇਜ ਹੀ ਨਹੀਂ ਸੀ, ਕੋਈ ਸੀਲ ਨਹੀਂ ਸੀ। ਹੋਰ ਕੰਪਨੀਆਂ ਦੇ ਦੇਖੀ ਦਾ ਇੱਕ ਦੋ ਸੀਜ਼ਨ ਚਲਾਈਏ ਤੇ ਅੱਵਲ ਤਾਂ ਪਹਿਲੇ ਸੀਜ਼ਨ 'ਚ ਸਾਰੇ ਲੀਕੇਜ ਕਰਨ ਲੱਗ ਪੈਂਦੇ, ਸੀਲਾਂ ਲੀਕ ਕਰਨ ਲੱਗ ਪੈਂਦੀਆਂ ਵਾ। ਮੇਰਾ ਐਸਾ ਮਨ ਟਿਕਿਆ, ਮੈਂ ਦੁਬਾਰਾ ਫੇਰ ਸੋਨਾਲੀਕਾ ਦਾ ਇਹ ਰੂਟਾਵੇਟਰ ਲਿਆ। ਮੈਨੂੰ ਹੁਣ ਚੌਥਾ ਪੰਜਵਾਂ ਸਾਲ ਹੋ ਚੱਲਿਆ, ਹੱਲੇ ਤੱਕ ਵੀ ਸਾਰੀਆਂ ਘੁੰਮ ਕੇ ਦੇਖ ਲਓ, ਕੈਮਰੇ ਨਾਲ ਮਾਰ ਕੇ ਦੇਖ ਲਓ, ਕਿਤੇ ਲੀਕੇਜ ਨਹੀਂ। ਇਹ ਤਾਂ ਕਈ ਰੂਟਾਵੇਟਰ ਚਲਾਉਂਦੇ ਆ, ਏਦਾਂ ਏਦਾਂ ਦਬਕਦੇ ਆ, ਐ ਵਿਛ ਕੇ ਚੱਲਦਾ ਰੂਟਾਵੇਟਰ। ਤਾਂ ਇਹਦੀ ਇੱਕ ਹੋਰ ਖੂਬੀ ਬਹੁਤ ਵਧੀਆ ਮੈਨੂੰ ਲੱਗੀ, ਇਹਦਾ ਜਿੰਨਾ ਮਰਜ਼ੀ ਭਾਵੇਂ ਰਾਤ ਦਿਨ ਇਹਨੂੰ ਵਾਹੀ ਜਾ, ਕਦੀ ਇਹਦਾ ਗੇਅਰ ਜਿਹੜਾ ਗਰਮ ਨਹੀਂ ਹੁੰਦਾ, ਦੋਵਾਂ ਸਾਈਡਾਂ ਤੇ ਐ ਵਧੀਆ ਚੱਲਦਾ। ਰੰਬੀ ਦੀ ਕਸਾਈ ਬਹੁਤ ਘੱਟ ਆ ਵਾ। ਮੈਂ 20 ਕਿੱਲਿਆਂ ਦੀ ਵਾਹੀ ਕਰਦਾ ਵਾਂ, ਮੈਨੂੰ ਐ ਆਹ ਦੇਖ ਲਓ ਤੁਸੀਂ, ਹਲੇ ਰੰਬੀਆਂ ਵੀ, ਮੇਰਾ ਚੌਥਾ ਸੀਜ਼ਨ ਆ, ਪੰਜਵਾਂ, ਹਲੇ ਘੱਟੋ ਘੱਟ 70 ਪੈਸੇ ਰੰਬੀਆਂ ਪਈਆਂ ਮੇਰੇ ਕੋਲ।